ਅਤੇ ਹੁਣ ਖਬਰਾਂ ਵਿਸਥਾਰ ਨਾਲ। ਲਾਰੈਂਸ ਰੋਡ ਤੇ ਸਥਿਤ ਕਾਂਨਾ ਸਵੀਟਸ ਅਤੇ ਪੂੜੀਆਂ ਦੀ ਦੁਕਾਨ, ਜਿੱਥੇ ਰੋਜ਼ਾਨਾ ਲੱਖਾਂ ਰੁਪਏ ਦੀ ਵਿਕਰੀ ਹੁੰਦੀ ਹੈ, ਪਰ ਇੱਥੇ ਗਾਹਕਾਂ ਲਈ ਕੋਈ ਵੀ ਪਾਰਕਿੰਗ ਦੀ ਵਿਵਸਥਾ ਨਹੀਂ ਕੀਤੀ ਗਈ। ਰੋਜ਼ ਦੇ ਰੋਜ਼ ਇੱਥੇ ਇੰਨਾ ਭਾਰੀ ਰਸ਼ ਹੋ ਜਾਂਦਾ ਹੈ ਕਿ ਸੜਕਾਂ ਤੇ ਲੰਬੀਆਂ ਲਾਈਨਾਂ ਲੱਗ ਜਾਂਦੀਆਂ ਹਨ, ਗੱਡੀਆਂ ਜਾਮ 'ਚ ਫਸ ਜਾਂਦੀਆਂ ਹਨ ਅਤੇ ਆਮ ਆਵਾਜਾਈ ਠੱਪ ਹੋ ਜਾਂਦੀ ਹੈ। ਸਵਾਲ ਇਹ ਉੱਠਦਾ ਹੈ, ਕਿੱਥੇ ਹੈ ਟ੍ਰੈਫਿਕ ਪੁਲਿਸ? ਕਿੱਥੇ ਹਨ ਨਗਰ ਨਿਗਮ ਦੇ ਅਧਿਕਾਰੀ, ਜਿਨ੍ਹਾਂ ਨੇ ਕਾਂਨਾ ਸਵੀਟਸ ਦਾ ਨਕਸ਼ਾ ਪਾਸ ਕੀਤਾ? ਕਿੱਥੇ ਹੈ ਉਹ ਐਮਟੀਪੀ ਅਧਿਕਾਰੀ? ਇਹ ਸਾਫ਼ ਹੈ ਕਿ ਸਰਕਾਰ ਅਤੇ ਪ੍ਰਸ਼ਾਸਨ ਦੀ ਚੁੱਪ ਨੇ ਇੱਥੇ ਅੰਧੇਰ ਨਗਰੀ ਚੌਪਟ ਰਾਜੇ ਵਾਲੀ ਹਾਲਤ ਬਣਾਈ ਹੋਈ ਹੈ। ਇੱਕ ਪਾਸੇ ਦੁਕਾਨ ਰੋਜ਼ਾਨਾ ਲੱਖਾਂ ਦੀ ਕਮਾਈ ਕਰ ਰਹੀ ਹੈ, ਦੂਜੇ ਪਾਸੇ ਆਮ ਲੋਕ ਟ੍ਰੈਫਿਕ ਵਿੱਚ ਪਿਛੜ ਰਹੇ ਹਨ। ਜੇਕਰ ਇੰਨੀ ਵੱਡੀ ਵਿਕਰੀ ਹੁੰਦੀ ਹੈ ਤਾਂ ਕੀ ਦੁਕਾਨਦਾਰ ਦੀ ਇਹ ਜ਼ਿੰਮੇਵਾਰੀ ਨਹੀਂ ਬਣਦੀ ਕਿ ਉਹ ਆਪਣੀ ਜਗ੍ਹਾ ਤੇ ਪਾਰਕਿੰਗ ਦੀ ਵਿਵਸਥਾ ਕਰੇ? ਸ਼ਹਿਰ ਦੀ ਟ੍ਰੈਫਿਕ ਵਿਵਸਥਾ ਦੀ ਇੱਜ਼ਤ ਬਣਾਉਣ ਲਈ ਜਾਂ ਤਾਂ ਨਗਰ ਨਿਗਮ ਨੂੰ ਹੁਣ ਜਾਗਣਾ ਪਵੇਗਾ ਜਾਂ ਫਿਰ ਲੋਕਾਂ ਨੂੰ ਆਪਣੀ ਆਵਾਜ਼ ਉਠਾਉਣੀ ਪਵੇਗੀ।
ਅਸੀਂ ਲਾਰੈਂਸ ਰੋਡ ਦੇ ਵਿੱਚ ਰਹਿੰਦੇ ਹਾਂ, ਦਇਆਨੰਦ ਨਗਰ ਦੇ ਵਿੱਚ, ਤੇ ਇੱਥੋਂ ਬਾਹਰ ਆਈਦਾ ਹੈ ਤੇ ਪਹਿਲੇ ਤੇ ਬੜਾ ਸ਼ਾਂਤੀ ਵਾਲਾ ਮਾਹੌਲ ਸੀ, ਆਰਾਮ ਨਾਲ ਰਹੀਦਾ, ਸਿਵਲ ਲਾਈਨ ਸੀ। ਲੇਕਿਨ ਹੁਣ ਤੇ ਇੱਥੇ ਉਹ ਬੁਰਾ ਹਾਲ ਹੈ। ਇੱਕ ਹੋਟਲ ਖੁੱਲ੍ਹਾ ਹੈ ਸੈਂਡੋਜ਼, ਉਹਦੀਆਂ ਕਾਰਾਂ ਲੱਗੀਆਂ ਰਹਿੰਦੀਆਂ। ਉਧਰ ਦੂਜੇ ਪਾਸੇ ਬਾਂਸਲ ਸਵੀਟਸ ਹੈ, ਇੱਧਰ ਕਾਂਨਾ ਸਵੀਟਸ ਹੈ, ਇੱਥੇ ਕਾਰਾਂ ਹੀ ਕਾਰਾਂ ਲੱਗੀਆਂ, ਕੋਈ ਟ੍ਰੈਫਿਕ ਦਾ ਕੋਈ ਇੰਤਜ਼ਾਮ ਨਹੀਂ। ਦੋ ਅੱਗੇ ਇਕੱਠਾ ਰਸਤਾ ਸੀ, ਹੁਣ ਦੋ ਪਾਸੇ ਕੀਤੇ ਹੋਏ ਆ। ਤਦ ਬਹੁਤ ਹੀ ਬੁਰਾ ਹਾਲ ਹੈ। ਇੱਥੇ ਲੰਘਣਾ ਲੰਘਾਉਣਾ ਆਮ ਐਕਸੀਡੈਂਟ ਦਾ ਡਰ ਹੈ ਹਰ ਵੇਲੇ। 24 ਘੰਟੇ ਇੱਥੇ ਟ੍ਰੈਫਿਕ ਇੱਦਾਂ ਚੱਲਣ ਡਈ ਹੈ। ਜਾਮ ਤੇ ਹੁੰਦਾ ਹੀ ਹੁੰਦਾ ਜੀ, ਜਿਸੇ ਬੰਦਾ ਅੱਗੇ ਇੱਥੇ ਰੁਕਦੀ ਹੈ, ਟ੍ਰੈਫਿਕ ਜ਼ਿਆਦਾ ਹੋ ਜਾਂਦੀ ਹੈ, ਇਹਨਾਂ ਦੀਆਂ ਗੱਡੀਆਂ ਅੱਗੇ ਪਿੱਛੇ ਹੁੰਦੀਆਂ ਤੇ ਨੈਚੁਰਲੀ ਗੱਲ ਹੈ ਕਿ ਉਹ ਗੱਡੀ ਆਉਂਦੀ ਹੈ ਤੇ ਪਿੱਛੇ ਇੱਕ 2 ਮਿੰਟ ਵਾਸਤੇ ਵੀ ਤਾਂ ਟ੍ਰੈਫਿਕ ਐਡੀ ਜਾਮ ਹੋਈ ਨਹੀਂ ਤੇ ਬਿਆਨ ਤੱਕ ਨਹੀਂ। ਪ੍ਰਸ਼ਾਸਨ ਨੂੰ ਐਂ ਕਹਿੰਦੇ ਆ, ਜਾਂ ਤੇ ਪੁਲਿਸ ਦਾ ਇੱਥੇ ਇੰਤਜ਼ਾਮ ਹੋਵੇ, ਸਾਰੀ ਸੜਕ ਦੇ ਉੱਤੇ ਕੋਈ ਗੱਡੀ ਖੜੀ ਨਾ ਹੋਵੇ, ਟ੍ਰੈਫਿਕ ਐਂ ਚੱਲੇ ਜਿਸ ਤਰ੍ਹਾਂ ਆਰਾਮ ਦੇ ਨਾਲ ਲੋਕੀ ਜਾਣ ਤੇ ਆਉਣ। ਇਹਨਾਂ ਨੂੰ ਤਾਂ ਚਾਹੀਦਾ ਅਰੇਂਜਮੈਂਟ, ਇਹਨਾਂ ਨੇ ਰੱਖੇ ਹੋਏ ਵੈਸੇ ਜਿਹੜੇ ਉਹ ਰੱਖਦੇ ਨੇ ਕਿ ਕਾਰਾਂ ਇੱਧਰ ਦੀ ਇੱਧਰ ਪਹੁੰਚਾਉਂਦੇ ਨੇ, ਉਹ ਵੀ ਇੱਧਰੋਂ ਲਿਆ ਕੇ ਇੱਧਰ ਰੱਖੀ ਜਾਂਦੇ, ਇੱਧਰੋਂ ਲਿਆ ਕੇ ਉੱਧਰ ਰੱਖੀ ਜਾਂਦੇ। ਮੁਸ਼ਕਲ ਐਡੀ ਜ਼ਿਆਦਾ ਕਿ ਜਿਹਦਾ ਬਿਆਨ ਨਹੀਂ ਹੈ, ਕੋਈ ਆ ਕੇ ਦੇਖ ਲਵੇ, ਇਹਦਾ ਬਿਆਨ ਤੱਕ ਨਹੀਂ ਹੈ।
ਨਹੀਂ, ਪਾਰਕਿੰਗ ਸਪੇਸ ਨਹੀਂ ਹੈ।
ਤੇ ਇਹਦੇ ਲਈ ਸਰ ਕੋਈ ਪ੍ਰਬੰਧ ਕੀਤਾ ਜਾਣ ਦੀ ਕੋਈ
ਨਹੀਂ ਸਰ, ਜ਼ਰੂਰ ਕਰਾਂਗੇ ਜੇ ਕੋਸ਼ਿਸ਼ ਕਰਾਂਗੇ ਪਿੱਛੇ ਆਪਣੀ ਪਾਰਕਿੰਗ ਬਣਾ ਲਈਏ।
ਕਿਉਂਕਿ ਲੋਕਾਂ ਨੂੰ ਪ੍ਰੋਬਲਮ ਬੜੀ ਆ ਰਹੀ ਹੈ।
ਨਹੀਂ ਨਹੀਂ ਸਰ, ਅੱਗੇ ਵੀ ਕਰਦੇ ਹਾਂ, ਪਰ ਟਾਈਮ ਤੇ ਦੇਖੋ ਲੱਗਦਾ ਹਰ ਚੀਜ਼ ਨੂੰ ਬਣਨ 'ਚ। ਪਾਰਕਿੰਗ ਬਣਾਉਣਾ ਵੀ ਸੌਖੀ ਥੋੜੀ ਨਾ ਸਰ, ਤੁਹਾਨੂੰ ਵੀ ਪਤਾ, ਸਾਨੂੰ ਵੀ ਪਤਾ।
ਲੇਕਿਨ ਇਹਦਾ ਕੋਈ ਅਰੇਂਜਮੈਂਟ ਆਪਣਾ ਕੋਈ ਬਾਹਰ ਅਰੇਂਜ ਕੀਤਾ ਜਾਵੇ ਕਿ
ਨਹੀਂ ਸਰ, ਡਰਾਈਵਰ ਹੈ ਸਾਡਾ, ਲਾਂਦਾ ਗੱਡੀਆਂ, ਪਰ ਪਾਰਕਿੰਗ ਦੇਖੋ ਰਿਕਸ਼ੇ ਵਾਲੇ ਕਿੰਨੇ ਕਿੰਨੂੰ ਕੰਟਰੋਲ ਕਰਾਂ। ਨਹੀਂ ਸਰ, ਗੱਡੀ ਸਾਡੀ ਕੋਈ ਨਹੀਂ, ਆਪਾਂ ਖੁਦ ਕਹਿੰਦੇ ਲਾਈਨ ਦੇ ਅੰਦਰ ਲਾਓ, ਨਹੀਂ ਤੇ ਅੱਗੇ ਲੈ ਜਾਓ, ਪਿੱਛੇ ਸਾਹਮਣੇ ਲਾ ਦਿੰਦੇ ਪਾਰਕਿੰਗ।
ਮਤਲਬ ਤੁਸੀਂ ਆਪਣਾ ਕੋਈ ਬੰਦਾ ਅਪੁਆਇੰਟ
ਉਹ ਕਰਦੇ ਆ, ਹਾਂ, ਡਰਾਈਵਰ ਹੈਗਾ, ਉਹ ਕਰਦੇ ਆ ਸਰ, ਆਪਾਂ
ਕਿਉਂਕਿ ਇਹਦਾ ਪੱਕਾ ਸੋਲੂਸ਼ਨ ਲੱਗਦਾ, ਕਿਉਂਕਿ ਅੱਜ ਕੱਲ੍ਹ ਥੋੜਾ ਸਖਤਾਈ ਬਹੁਤ ਹੋਈ
ਕੋਈ ਚੱਕਰ ਨਹੀਂ, ਉਹ ਸਰ ਆਪਾਂ ਕਰਦੇ ਹਾਂ, ਉਹ ਆਪਾਂ ਕਰਦੇ ਕਰਦੇ, ਉਹ ਕਰਦੇ ਹਾਂ, ਬਿਲਕੁਲ ਕਰਾਂਗੇ, ਉਹ ਕਰਾਂਗੇ ਵੀ, ਅੱਗੇ ਵੀ ਕਰਾਂਗੇ ਆਪਾਂ।
Fastway ਨਿਊਜ਼ ਟੀਮ ਵੱਲੋਂ ਹਮੇਸ਼ਾ ਹੀ ਇਹ ਉਪਰਾਲਾ ਕੀਤਾ ਜਾਂਦਾ ਹੈ ਕਿ ਲੋਕਾਂ ਨੂੰ ਆ ਰਹੀਆਂ ਪਰੇਸ਼ਾਨੀਆਂ ਤੇ ਮੁਸ਼ਕਲਾਂ ਦਾ ਹੱਲ ਕਰਵਾਉਣ ਲਈ ਸੰਬੰਧਿਤ ਵਿਭਾਗ ਨੂੰ ਇਸ ਬਾਰੇ ਜਾਗਰੂਕ ਕੀਤਾ ਜਾਵੇ ਔਰ ਇਸੇ ਸੰਬੰਧ ਵਿੱਚ ਅੱਜ ਸਾਡੀ ਟੀਮ ਖੜੀ ਹੈ ਲਾਰੈਂਸ ਰੋਡ ਦੇ ਕਾਂਨਾ ਸਵੀਟ ਦੇ ਬਾਹਰ, ਜਿੱਥੇ ਤੁਸੀਂ ਦੇਖ ਸਕਦੇ ਹੋ ਉਹ ਆਪਣਾ ਕਾਰੋਬਾਰ ਕਰ ਰਹੇ ਨੇ, ਕਰਨ, ਜ਼ਰੂਰ ਕਰਨ, ਲੇਕਿਨ ਕੁਝ ਨਿਯਮਾਂ ਦੇ ਅਨੁਸਾਰ ਕੀਤਾ ਜਾਵੇ ਕਾਰੋਬਾਰ, ਤਾਂ ਕਿ ਕਿਸੇ ਨੂੰ ਕੋਈ ਪਰੇਸ਼ਾਨੀ ਨਾ ਆਵੇ, ਕਿਉਂਕਿ ਇੱਥੇ ਟ੍ਰੈਫਿਕ ਦੀ ਸਮੱਸਿਆ ਪੈਦਾ ਹੋ ਰਹੀ ਹੈ ਔਰ ਇਹਨਾਂ ਵੱਲੋਂ ਕੀਤੀ ਗਈ ਐਨਕਰੋਚਮੈਂਟ ਵੀ ਨਜ਼ਰ ਆ ਰਹੀ ਹੈ, ਜਿਸ ਦਾ ਸੰਬੰਧਿਤ ਵਿਭਾਗ ਵੱਲੋਂ ਕੋਈ ਧਿਆਨ ਨਹੀਂ ਦਿੱਤਾ ਜਾਂਦਾ ਔਰ ਟ੍ਰੈਫਿਕ ਦੀ ਆ ਰਹੀ ਸਮੱਸਿਆ ਕਾਰਨ ਰਾਹਗੀਰ ਔਰ ਵਾਹਨ ਚਾਲਕ ਪਰੇਸ਼ਾਨ ਹੁੰਦੇ ਹਨ। Fastway ਨਿਊਜ਼ ਲਈ ਅੰਮ੍ਰਿਤਸਰ ਤੋਂ ਕੈਮਰਾਮੈਨ ਸੁਨੀਲ ਕੁਮਾਰ ਦੇ ਨਾਲ ਅਜੇ ਕੁਮਾਰ।